ਤੇਰੀ ਮੌਜੂਦਗੀ ਦਾ ਅਹਿਸਾਸ ਜਿਹਾ ਹੋਇਆ ਏ, ਤੇਰੀ ਮੌਜੂਦਗੀ ਦਾ ਅਹਿਸਾਸ ਜਿਹਾ ਹੋਇਆ ਏ, ਲੱਗਦਾ ਮੇਰੀ ਫੋਟੋ ਨੂੰ ਸੀਨੇ ਤੇਰੇ ਛੋਹਿਆ ਏ। ਕੰਬਣੀ ਜਿਹੀ ਛਿੜੀ ਮੈਨੂੰ ਨਿੱਘ 'ਚ ਬੈਠੇ ਨੂੰ, ਕੰਬਣੀ ਜਿਹੀ ਛਿੜੀ ਮੈਨੂੰ ਨਿੱਘ 'ਚ ਬੈਠੇ ਨੂੰ, ਕੁੱਝ ਨਾ ਕੁੱਝ ਤਾਂ ਤੇਰੇ ਵੱਲੋਂ ਹੋਇਆ ਏ।
ਕਿਆ ਬਾਤ ਹੈ, ਕੁੱਝ ਨਾ ਕੁੱਝ ਤਾਂ ਤੇਰੇ ਵੱਲੋਂ ਹੋਇਆ ਹੈ।
ਲੱਗਦਾ ਮੇਰੀ ਫੋਟੋ ਨੂੰ ਸੀਨੇ ਤੇਰੇ ਛੋਹਿਆ ਏ। ਕਿਹਾ ਸੀ, ਕੀ ਲਿਖਾਂ ਮੈਂ ਤੇਰੇ ਬਾਰੇ, ਕੀ ਲਿਖਾਂ ਮੈਂ ਤੇਰੇ ਬਾਰੇ, ਦਿਲ ਤੇਰੇ ਜਾਂ ਚਿਹਰੇ ਬਾਰੇ। ਬੰਦ ਅੱਖਾਂ ਵਿੱਚ ਜੋ ਚਾਨਣ ਹੁੰਦਾ, ਬੰਦ ਅੱਖਾਂ ਵਿੱਚ ਜੋ ਚਾਨਣ ਹੁੰਦਾ, ਜਾਂ ਖੁੱਲ੍ਹੀਆਂ ਵਿੱਚ ਹਨੇਰੇ ਬਾਰੇ। ਕੀ ਲਿਖਾਂ ਮੈਂ ਤੇਰੇ ਬਾਰੇ, ਦਿਲ ਤੇਰੇ ਜਾਂ ਚਿਹਰੇ ਬਾਰੇ। ਬੋਲਣ ਲੱਗੇ ਬੁੱਲ੍ਹ ਜੋ ਹਿਲਦੇ, ਬੋਲਣ ਲੱਗੇ ਬੁੱਲ੍ਹ ਜੋ ਹਿਲਦੇ, ਜਾਂ ਬੋਲਾਂ ਪਾਏ ਘੇਰੇ ਬਾਰੇ। ਮੁੱਖ ਦੇ ਖੱਬੇ ਪਾਸੇ ਰਾਜ ਕਰੇ ਜੋ, ਖੱਬੇ ਪਾਸੇ ਰਾਜ ਕਰੇ ਜੋ, ਮੁੱਖ 'ਤੇ ਤਿਲ ਉਹ ਚਿਹਰੇ ਬਾਰੇ। ਮਿੱਠਾ ਮਿੱਠਾ ਦੇਖ ਕੇ ਤੱਕਣਾ, ਮਿੱਠਾ ਮਿੱਠਾ ਦੇਖ ਕੇ ਤੱਕਣਾ, ਜਾਂ ਗੁੱਸੇ ਵਿੱਚ ਮੂੰਹ ਫੇਰੇ ਬਾਰੇ। ਕੀ ਲਿਖਾਂ ਮੈਂ ਤੇਰੇ ਬਾਰੇ, ਦਿਲ ਤੇਰੇ ਜਾਂ ਚਿਹਰੇ ਬਾਰੇ। ਅੱਖੀਆਂ ਇਉਂ ਜਿਉਂ ਨੂਰ ਇਲਾਹੀ, ਅੱਖੀਆਂ ਇਉਂ ਜਿਉਂ ਨੂਰ ਇਲਾਹੀ, ਲਿਖਣ ਬਹਿ ਜਾਂ ਹੋਏ ਖਤਮ ਸਿਆਹੀ। ਤੇਰੀ ਯਾਦ ਜੋ ਚਾਰ ਚੁਫੇਰੇ ਬਾਰੇ, ਜਾਂ ਉਡੀਕ ਹਰ ਨਵੇਂ ਸਵੇਰੇ ਬਾਰੇ। ਮੇਰੇ ਦਿਲ ਤੋਂ ਤੇਰੇ ਦਿਲ ਤਾਈਂ ਪੱਕੇ ਲੱਗੇ ਡੇਰੇ ਬਾਰੇ। ਕੀ ਲਿਖਾਂ ਮੈਂ ਤੇਰੇ ਬਾਰੇ, ਦਿਲ ਤੇਰੇ ਜਾਂ ਚਿਹਰੇ ਬਾਰੇ। ਕਿਹਾ ਸੀ, ਚਿੱਟੇ ਬੱਦਲ ਕਾਲੇ ਵੀ ਤਾਂ ਹੁੰਦੇ ਨੇ, ਚਿੱਟੇ ਬੱਦਲ ਕਾਲੇ ਵੀ ਤਾਂ ਹੁੰਦੇ ਨੇ, ਕੁਝ ਰਿਸ਼ਤੇ ਰੂਹ ਵਾਲੇ ਵੀ ਤਾਂ ਹੁੰਦੇ ਨੇ। ਮਾਲੀ ਮੰਗਦਾ ਖੈਰ ਹਰ ਇੱਕ ਬਗੀਚੇ ਦੀ, ਮਾਲੀ ਮੰਗਦਾ ਖੈਰ ਹਰ ਇੱਕ ਬਗੀਚੇ ਦੀ, ਕਈ ਆਪਣੇ ਹੱਥੀਂ ਪਾਲੇ ਵੀ ਤਾਂ ਹੁੰਦੇ ਨੇ।
ਕਿਆ ਬਾਤ ਹੈ, ਕਿਆ ਬਾਤ ਹੈ,
ਜਿਹੜੇ ਲੋਅ ਨੂੰ ਤਰਸਦੇ, ਜਿਹੜੇ ਲੋਅ ਨੂੰ ਤਰਸਦੇ ਜੱਗ ਤੋਂ ਤੁਰ ਗਏ, ਜਿਹੜੇ ਲੋਅ ਤੋਂ ਤਰ ਲੋਅ ਨੂੰ ਤਰਸਦੇ ਜੱਗ ਤੋਂ ਤੁਰ ਗਏ, ਉਹਨੀ ਕਬਰੀਂ ਦੀਵੇ ਬਾਲੇ ਵੀ ਤਾਂ ਹੁੰਦੇ ਨੇ। ਸਖਤ ਤੋਂ ਨਰਮ ਹੋ ਜਾਣ ਵਾਲੇ ਨੂੰ ਪੁੱਛ ਤਾਂ ਸਹੀ, ਸਖਤ ਤੋਂ ਨਰਮ ਹੋ ਜਾਣ ਵਾਲੇ ਨੂੰ ਪੁੱਛ ਤਾਂ ਸਹੀ, ਉਹਨਾਂ ਪਾ ਵਿੱਚ ਦੇਗ ਉਬਾਲੇ ਵੀ ਤਾਂ ਹੁੰਦੇ ਨੇ। ਪ੍ਰੀਤ ਪ੍ਰੀਤਾਂ ਪਰਖਣ ਪਿਆਰਾਂ ਵਾਲੇ ਵੀ, ਪ੍ਰੀਤ ਪ੍ਰੀਤਾਂ ਪਰਖਣ ਪਿਆਰਾਂ ਵਾਲੇ ਵੀ, ਕਾਲੀਆਂ ਰਾਤਾਂ ਪਿੱਛੋਂ ਉਜਾਲੇ ਵੀ ਤਾਂ ਹੁੰਦੇ ਨੇ।
ਕਿਆ ਬਾਤ ਹੈ, ਕਾਲੀਆਂ ਰਾਤਾਂ ਪਿੱਛੋਂ ਉਜਾਲੇ ਵੀ ਤਾਂ ਹੁੰਦੇ।
ਮਹਿਲ ਸੁਪਨਿਆਂ ਢਾਹ ਆਈ ਆਂ, ਮਹਿਲ ਸੁਪਨਿਆਂ ਢਾਹ ਆਈ ਆਂ, ਮੁੜ ਮੈਂ ਕੋਲੇ ਮਾਂ ਆਈ ਆਂ।
ਲੈ ਕੇ ਆਪਣੇ ਚਾਅ ਗਈ ਸਾਂ, ਲੈ ਕੇ ਆਪਣੇ ਚਾਅ ਗਈ ਸਾਂ, ਉਹਨਾਂ ਹੀ ਲਾ ਕੇ ਦਾਅ ਆਈ ਆਂ। ਮੇਰੇ ਦਿੱਤੇ ਸਾਂਭ ਕੇ ਰੱਖੇ, ਮੇਰੇ ਦਿੱਤੇ ਸਾਂਭ ਕੇ ਰੱਖੇ, ਉਹਦੇ ਦਿੱਤੇ ਲਾਹ ਆਈ ਆਂ। ਉਹਦੇ ਬਿਨ ਭਾਵੇਂ ਦਿਲ ਨਹੀਂ ਲੱਗਣਾ, ਉਹਦੇ ਬਿਨ ਭਾਵੇਂ ਦਿਲ ਨਹੀਂ ਲੱਗਣਾ, ਖੁਦ ਨੂੰ ਲਾ ਕੇ ਫਾਹ ਆਈ ਆਂ। ਮੇਰੇ ਹਿੱਸੇ ਮਾਫ਼ੀ ਵੀ ਨਹੀਂ, ਮੇਰੇ ਹਿੱਸੇ ਮਾਫ਼ੀ ਵੀ ਨਹੀਂ, ਕਰ ਉਹਦੇ ਲਈ ਗੁਨਾਹ ਆਈ ਆਂ। ਮਹਿਲ ਸੁਪਨਿਆਂ ਢਾਹ ਆਈ ਆਂ, ਮੁੜ ਮੈਂ ਕੋਲੇ ਮਾਂ ਆਈ ਆਂ।
ਕਿਆ ਬਾਤ ਹੈ ਜੀ, ਬਹੁਤ ਸੋਹਣਾ।
ਮੈਂ ਚੰਨ ਬੈਠਾ ਦੇਖਦਾ, ਮੈਂ ਚੰਨ ਬੈਠਾ ਦੇਖਦਾ, ਉਹ ਬੱਦਲ ਓਹਲੇ ਹੋ ਗਿਆ। ਇਹ ਵੀ ਮੇਰੇ ਯਾਰ ਵਾਂਗ ਖੌਰੇ ਕਾਹਤੋਂ ਖੋ ਗਿਆ। ਆਈਆਂ ਠੰਡੀਆਂ ਹਵਾਵਾਂ ਫਿਰ ਸਾਥ ਮੇਰਾ ਦੇਵਣੇ ਨੂੰ, ਆਈਆਂ ਠੰਡੀਆਂ ਹਵਾਵਾਂ ਫਿਰ ਸਾਥ ਮੇਰਾ ਦੇਵਣੇ ਨੂੰ, ਕਰੇ ਮੇਰੇ ਨਾਲ ਗੱਲਾਂ ਵਿੱਚ ਜ਼ਿਕਰ ਉਹਦਾ ਹੋ ਗਿਆ। ਮੇਰੀ ਅੱਖੋਂ ਨੀਰ ਬਣ ਹੰਝੂ ਚੋ ਗਿਆ, ਇਹ ਵੀ ਮੇਰੇ ਯਾਰ ਵਾਂਗ ਖੌਰੇ ਕਾਹਤੋਂ ਖੋ ਗਿਆ। ਇੱਕ ਛੋਟਾ ਜਿਹਾ ਬੁੱਲਾ ਮੇਰੇ ਕੋਲ ਆ ਕੇ ਬਹਿ ਗਿਆ, ਮੈਂ ਉਹਦੇ ਕੋਲੋਂ ਆਇਆ ਵਿੱਚੋਂ ਕੰਨ ਦੀ ਉਹ ਕਹਿ ਗਿਆ। ਇੱਕ ਛੋਟਾ ਜਿਹਾ ਬੁੱਲਾ ਮੇਰੇ ਕੋਲ ਆ ਕੇ ਬਹਿ ਗਿਆ, ਮੈਂ ਉਹਦੇ ਕੋਲੋਂ ਆਇਆ ਵਿੱਚੋਂ ਕੰਨ ਦੀ ਉਹ ਕਹਿ ਗਿਆ। ਨਾ ਕਰੇ ਤੈਨੂੰ ਯਾਦ ਉਹ ਖੁਸ਼ ਤੇਤੋਂ ਬਾਅਦ, ਨਾ ਕਰੇ ਤੈਨੂੰ ਯਾਦ ਉਹ ਖੁਸ਼ ਤੇਤੋਂ ਬਾਅਦ, ਤਾਂਹੀਓ ਤੈਨੂੰ ਛੱਡ ਨਾਲ ਗੈਰਾਂ ਉਹ ਖਲੋ ਗਿਆ। ਚੰਨਾ ਤੂੰ ਵੀ ਮੇਰੇ ਯਾਰ ਵਾਂਗ ਖੌਰੇ ਕਾਹਤੋਂ ਖੋ ਗਿਆ।
ਕਿਆ ਬਾਤ ਹੈ ਜੀ, ਕਿਆ ਬਾਤ, ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਛੋਟਾ ਜਿਹਾ ਹੋ ਗਿਆ, ਚਾਰ ਲਾਈਨਾਂ। ਅੱਜ ਮੌਸਮ ਵਿੱਚ ਮਰੋੜ ਜਿਹੀ ਲੱਗੇ ਮੈਨੂੰ, ਅੱਜ ਮੌਸਮ ਵਿੱਚ ਮਰੋੜ ਜਿਹੀ ਲੱਗੇ ਮੈਨੂੰ, ਤੇਰੇ ਨਸ਼ੇ ਦੀ ਤੋੜ ਜਿਹੀ ਲੱਗੇ ਮੈਨੂੰ। ਯਾਦ ਤੇਰੀ ਨੇ ਅੰਦਰੋਂ ਅੰਦਰੀ ਖਾ ਲਿਆ ਏ, ਲਫ਼ਜ਼ਾਂ ਦੀ ਵੀ ਥੋੜ ਜਿਹੀ ਲੱਗੇ ਮੈਨੂੰ।
ਹਾਂਜੀ, ਕਿਆ ਬਾਤ ਹੈ, ਕਿਆ ਬਾਤ।
ਧੰਨਵਾਦ ਜੀ।
ਤਾੜੀਆਂ ਹੋ ਜਾਣ ਜੀ ਗੁਰਪ੍ਰੀਤ ਜੀ, ਬਹੁਤ।